ਸ਼ਹਿਰ ਦੇ ਜਿੰਨੇ ਵੀ ਬਾਜ਼ਾਰ ਹੈਗੇ ਆ, ਮਾਰਕੀਟਸ ਹੈਗੀਆਂ, ਤਕਰੀਬਨ ਅਸੀਂ ਉਹ ਕਵਰ ਕਰਦੇ ਹਾਂ। ਸਾਡੀ ਕੋਸ਼ਿਸ਼ ਇਹੋ ਹੀ ਆ, ਟ੍ਰੈਫਿਕ ਜਿਹੜੀ ਆ ਸਮੂਥਲੀ ਚੱਲ ਸਕੇ, ਦੁਕਾਨਦਾਰ ਜਿਹੜਾ ਸਮਾਨ ਦੁਕਾਨਾਂ ਦੇ ਅੰਦਰ ਜਿਹੜਾ ਉਹ ਲਾਉਣ, ਪਾਰਕਿੰਗ ਵਾਲੀ ਜਗ੍ਹਾ ਤੇ ਗੱਡੀਆਂ ਪਾਰਕ ਹੋਣ ਹੁਣ ਰੇਹੜੀਆਂ ਬਾਹਰ ਦੁਕਾਨਾਂ ਦੇ ਨਾ ਲਾਈਆਂ ਜਾਣ, ਤਾਂ ਜੋ ਜਿਹੜੀ ਰੋਡ ਆ ਉਹਨੂੰ ਬਲੌਕ ਨਾ ਕੀਤਾ ਜਾ ਸਕੇ।
ਇੱਥੇ ਵੱਖ-ਵੱਖ ਥਾਵਾਂ ਤੇ ਮੈਡਮ ਏਡੀਸੀਪੀ ਟ੍ਰੈਫਿਕ ਵੱਲੋਂ, ਅਮਨਦੀਪ ਕੌਰ ਮੈਡਮ ਵੱਲੋਂ ਸਾਰੀ ਪੁਲਿਸ ਟੀਮ ਦੇ ਨਾਲ ਜਿਹੜੀ ਅ, ਨਜਾਇਜ਼ ਜਿਹੜੇ ਕਬਜ਼ੇ ਕੀਤੇ ਦੁਕਾਨਾਂ ਵੱਲੋਂ, ਉਹਨਾਂ ਨੂੰ ਹਟਾਇਆ ਗਿਆ। ਉਸੇ ਤਹਿਤ ਜਿਹੜੇ ਮੋ- ਵਾਹੀਕਲਾਂ ਦੇ ਜਿਹੜੇ ਚਲਾਨ ਵੀ ਕੀਤੇ ਗਏ ਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਇਸ ਟਾਈਮ ਜਿਹੜੇ ਮਜੀਠਾ ਰੋਡ ਗੋਪਾਲ ਨਗਰ ਦੀਆਂ, ਜਿੱਥੇ ਕਿ ਮੈਡਮ ਆਪਣੀ ਪੂਰੀ ਪੁਲਿਸ ਟੀਮ ਦੇ ਨਾਲ ਇੱਥੇ ਪਹੁੰਚੇ ਨੇ। ਤਾਂ ਉਹਨਾਂ ਵੱਲੋਂ ਜਿਹੜਾ ਇਹ ਟ- ਵਾਹੀਕਲਾਂ ਦੇ ਜਿਹੜੇ ਚਲਾਨ ਵੀ ਕੀਤੇ ਜਾ ਰਹੇ ਮੌਕੇ ਤੇ। ਤਾਂ ਇਸੇ ਤਹਿਤ ਇੱਕ ਬਲਿੰਕਿਟ ਜਿਹੜੀ ਕੰਪਨੀ ਆ, ਉਹਨਾਂ ਦੇ ਵੱਲੋਂ ਜਿਹੜੀ ਨਜਾਇਜ਼ ਜਿਹੜੀ ਪਾਰਕਿੰਗ ਲਗਾਈ ਗਈ ਹੈ, ਉਹਨਾਂ ਨੂੰ ਇੱਕ ਚੇਤਾਵਨੀ ਵੀ ਦਿੱਤੀ ਗਈ ਆ ਕਿ ਇਹਨਾਂ ਨੂੰ ਜਿਹੜਾ ਇੱਥੋਂ ਹਟਾਇਆ ਜਾਵੇ ਤਾਂ ਤਾਂ ਜੋ ਜਿਹੜੇ ਰ- ਰਸਤਾ ਆ ਰੋ- ਨਾ ਰੋਕ ਰੋਕਿਆ ਜਾ ਸਕੇ। ਤਾਂ ਮੈਡਮ ਅਮਨਦੀਪ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ ਮੈਡਮ, ਕਿ- ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਅੱਜ ਕੀਤੀ ਹੈ?
ਦੇਖੋ, ਆਲਰੇਡੀ ਤੁਸੀਂ ਹਮੇਸ਼ਾ ਤੁਸੀਂ ਵੀ ਸਾਡੇ ਨਾਲ ਹੀ ਹੁੰਦੇ ਆ। ਬਹੁਤ ਸਾਰਾ ਮੀਡੀਆ ਵਾ ਜਿਹੜਾ ਸਾਡਾ ਬੜਾ ਸਹਿਯੋਗ ਕਰਦਾ ਵਾ, ਸਾਡਾ ਜਿਹੜਾ ਮੈਸੇਜ ਆ ਪਬਲਿਕ ਤੱਕ ਪਹੁੰਚਾਉਂਦਾ ਵਾ। ਡੇਲੀ ਦੀਆਂ ਸਾਡੀਆਂ ਰੂਟੀਨਲੀ ਜਿਹੜੀਆਂ ਕਾਰਵਾਈਆਂ ਚੱਲਦੀਆਂ ਹੀ ਰਹਿੰਦੀਆਂ ਵਾ। ਤਕਰੀਬਨ ਅਸੀਂ ਜਿੰਨੇ ਵੀ ਸ- ਅੰਮ੍ਰਿਤਸਰ ਦੇ ਸ਼ਹਿਰ ਦੇ ਜਿੰਨੇ ਵੀ ਬਾਜ਼ਾਰ ਹੈਗੇ ਆ, ਮਾਰਕੀਟਸ ਹੈਗੀਆਂ, ਤਕਰੀਬਨ ਅਸੀਂ ਉਹ ਕਵਰ ਕਰਦੇ ਹਾਂ। ਜੇ ਕਿਸੇ ਨੂੰ ਹੋਰ ਜ਼ਿਆਦਾ ਕਿਸੇ ਘਰ ਦੇ ਲਾਗੇ ਜਾਂ ਕਿਸੇ ਕਲੋਨੀ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤਾਂ ਸਾਡੀ ਕੋਸ਼ਿਸ਼ ਹੈਗੀ ਹੈ ਕਿ ਪਹਿਲ ਦੇ ਆਧਾਰ 'ਤੇ ਇਹਨੂੰ ਠੀਕ ਕੀਤਾ ਜਾਵੇ, ਤਾਂ ਜੋ ਕੋਈ ਐਵੇਂ ਦਾ ਲੜਾਈ ਝਗੜਾ ਨਾ ਹੋ ਸਕੇ। ਜੇ ਜ਼ਿਆਦਾ ਹੋਵੇ ਤੇ ਮੁਤੱਲਕ ਜਿਹੜਾ ਥਾਣਾ ਵਾ ਉਹਦੇ ਨਾਲ ਦਾ, ਉਹਨੂੰ ਉਹਦੇ ਨਾਲ ਕਨਵੇ ਕੀਤਾ ਜਾਂਦਾ। ਅਤੇ ਸਾਡੀ ਕੋਸ਼ਿਸ਼ ਇਹੋ ਹੀ ਆ, ਟ੍ਰੈਫਿਕ ਜਿਹੜੀ ਆ ਸਮੂਥਲੀ ਚੱਲ ਸਕੇ, ਦੁਕਾਨਦਾਰ ਜਿਹੜਾ ਸਮਾਨ ਦੁਕਾਨਾਂ ਦੇ ਅੰਦਰ ਜਿਹੜਾ ਉਹ ਲਾਉਣ, ਪਾਰਕਿੰਗ ਵਾਲੀ ਜਗ੍ਹਾ ਤੇ ਗੱਡੀਆਂ ਪਾਰਕ ਹੋਣ, ਦੁ- ਰੇਹੜੀਆਂ ਬਾਹਰ ਦੁਕਾਨਾਂ ਦੇ ਨਾ ਲਾਈਆਂ ਜਾਣ, ਤਾਂ ਜੋ ਜਿਹੜੀ ਰੋਡ ਆ ਉਹਨੂੰ ਬਲੌਕ ਨਾ ਕੀਤਾ ਜਾ ਸਕੇ। ਔਰ ਕਿਸੇ ਵੀ ਕੀਮਤ 'ਤੇ ਸਾਡੀ ਇਹੋ ਹੀ ਕੋਸ਼ਿਸ਼ ਹੈਗੀ ਆ ਕਿ ਇਹ ਬਲੌਕ ਜਿਹੜਾ ਵਾ ਰੋਡ ਅਸੀਂ ਨਹੀਂ ਕਰਨ ਦੇਣਾ। ਜੋ ਜਿੱਥੇ ਪਾਰਕਿੰਗ ਵਾਲਾ ਜਗ੍ਹਾ, ਉਹ ਪਾਰਕਿੰਗ ਨਾਲ ਹੀ ਕਵਰ ਹੋਵੇ, ਨਾ ਕਿ ਸਮਾਨ ਦੁਕਾਨਾਂ ਦਾ ਬਾਹਰ ਹੋਵੇ ਜਾਂ ਰੇਹੜੀਆਂ ਲਾਈਆਂ ਹੋਣ। ਰੇਹੜੀਆਂ ਵਾਲੀਆਂ ਜਿਹੜੀਆਂ ਜਗ੍ਹਾ, ਉਹ ਜਿੱਥੇ ਵੀ ਰੇਹੜੀਆਂ ਲੱਗੀਆਂ ਹੋਈਆਂ, ਉਹ ਕੰਧਾਂ ਦੇ ਨਾਲ, ਦੀਵਾਰਾਂ ਦੇ ਨਾਲ ਲੱਗੀਆਂ ਹੋਣ, ਤਾਂ ਜੋ ਜੇ ਕਸਟਮਰ ਕੋਈ ਆਉਂਦਾ ਵੀ ਆ ਫਰੂਟ ਵਗੈਰਾ ਲੈਣ ਵਾਸਤੇ, ਤੇ ਉਹ ਰੇਹੜੀ ਦੇ ਅੱਗੇ ਜਿਹੜਾ ਵਾ ਆਰਾਮ ਨਾਲ ਆਪਣੀ ਗੱਡੀ ਪਾਰਕ ਕਰ ਕਰ- ਕਰਕੇ ਤੇ ਸਮਾਨ ਜਿਹੜਾ ਉਹ ਲੈ ਸਕੇ। ਰੋਡ ਨਾ ਬਲੌਕ ਹੋਵੇ ਕਿਸੇ ਵੀ ਕੀਮਤ 'ਤੇ, ਅਸੀਂ ਰੋਡ ਨਹੀਂ ਚਾਹੁੰਦੇ। ਜਿਹੜੇ ਜਿੰਨੇ ਵੀ ਦੁਕਾਨਦਾਰ ਆ, ਮੈਡੀਕਲ ਸਟੋਰ ਹੋ ਗਏ ਜਾਂ ਵੈਸੇ ਦੁਕਾਨਦਾਰ ਹੋ ਗਏ, ਇਹਨਾਂ ਦੇ ਜਿਹੜੀਆਂ ਗ- ਅ, ਜਿਹੜੇ ਬੋਰਡ ਵੀ ਇਹਨਾਂ ਨੇ ਦੋ ਦੋ ਤਿੰਨ ਤਿੰਨ ਬੋਰਡ ਬਾਹਰ ਲਾਏ ਹੋਏ ਆ, ਉਹ ਵੀ ਉਹ ਵੀ ਬਰ- ਉਹ ਵੀ ਚੀਜ਼ਾਂ ਨਹੀਂ ਹੋਣਗੀਆਂ, ਨਾ ਹੀ ਉਹ ਕਰਨ ਦੇਣੀਆਂ। ਇਹ ਮੇਰੀਆਂ ਜ਼ਰੂਰੀ ਹੈ ਤੁਹਾਡੇ ਥਰੂ ਮੈਸੇਜ ਆ ਕਿ ਜਿੰਨੇ ਵੀ ਅ, ਜਿੰਨੇ ਵੀ ਇਹ ਦ- ਦੁਕਾਨਦਾਰ ਹੈਗੇ, ਆਪਣੇ ਬੋਰਡ ਵਗੈਰਾ ਬਿਲਕੁਲ ਬਾਹਰ ਨਾ ਲਾਉਣ ਔਰ ਜਿੱਥੇ ਇਹਨਾਂ ਦਾ ਸ਼ਟਰ ਹੈਗਾ, ਦੁਕਾਨਾਂ ਉੱਥੇ ਰੱਖਣ। ਇਹਨਾਂ ਨੇ ਸਾਰੇ ਜਿਵੇਂ ਫਰੂਟ ਵਾਲੇ ਕਈ ਦੁਕਾਨਾਂ ਆਪਣੀਆਂ ਖਾਲੀ ਕਰਕੇ ਤੇ ਬਾਹਰ ਰੇਹੜੀਆਂ ਲਾਈਆਂ ਹੁੰਦੀਆਂ, ਉਹ ਨਹੀਂ ਲੱਗਣਗੀਆਂ, ਉਹ ਬਿਲਕੁਲ ਨਾ ਲਾਉਣ ਦੇਣੀਆਂ ਤੇ ਨਾ ਐਵੇਂ ਮਕੈਨਿਕ ਜਿੰਨੇ ਵੀ ਕ- ਆਪਣੇ ਮੋਟਰਸਾਈਕਲ ਜਾਂ ਗੱਡੀਆਂ ਦੀਆਂ ਕਰਦੇ ਆ, ਉਹ ਆਪਣੀ ਜਗ੍ਹਾ ਲੈਣ, ਉਸ ਜਗ੍ਹਾ 'ਤੇ ਆਪਣੇ ਜਿੰਨੇ ਵੀ ਗੱਡੀ ਨੂੰ ਠੀਕ ਕਰਨਾ ਜਾਂ ਕੁਛ ਵੀ ਕਰਨਾ ਉਹ ਕਰਨ। ਇਹ ਨਹੀਂ ਰੋਡ 'ਤੇ ਲਿਆ ਕੇ ਸਾਰਾ ਸਮਾਨ ਬਾਹਰ ਕੱਢਿਆ ਹੋਵੇ ਅਤੇ ਰੋਡ ਬਲੋਕ ਕੀਤੀ ਹੋਵੇ। ਉਹਨਾਂ 'ਤੇ ਵੀ ਅਸੀਂ ਕਾਰਵਾਈ ਜਿਹੜੀ ਉਹ ਕਰਨੀ ਸ਼ੁਰੂ ਕਰ ਦੇਣੀ।
ਮੈਡਮ, ਦੇਖਿਆ ਜਾਂਦਾ ਮਜੀਠਾ ਰੋਡ ਤੇ ਆਏ ਦਿਨ ਹੀ ਕਾਫੀ ਜਿਹੜਾ ਟ੍ਰੈਫਿਕ ਜਾਮ ਹੁੰਦਾ ਆ, ਇੱਥੇ ਐਕਸੀਡੈਂਟ ਵੀ ਬਹੁਤ ਹੁੰਦੇ ਨੇ। ਮੋਲ ਵਗੈਰਾ ਖੁੱਲ੍ਹੇ ਨੇ, ਉਹਨਾਂ ਦੇ ਬਾਹਰ ਜਿਹੜੀ ਆ ਉਹਨਾਂ ਨੇ ਪਾਰਕਿੰਗ ਬਣਾਈ ਹੁੰਦੀ ਰੋ- ਫੁੱਟਪਾਥ ਦੇ ਉੱਤੇ, ਲੋਕਾਂ ਦੇ ਲੰਘਣ ਲਈ ਬਹੁਤ ਮੁਸ਼ਕਲ ਹੁੰਦੀ ਹੈ।
ਨਹੀਂ, ਐਕਚੁਅਲੀ ਆਲਰੇਡੀ ਜਿਹੜੀ ਸਾਡੀ ਹੈ ਨਾ, ਇਹ ਤਾਂ ਤਾਂ ਹੀ ਤਾਂ ਅਸੀਂ ਕਨਵੇ ਕਰ ਰਹੇ ਹਾਂ। ਹੁਣ ਦੋ ਤਿੰਨ ਵਾਰੀ ਹੋ ਗਿਆ, ਤਿੰਨ ਵਾਰੀ ਆ ਗਏ, ਚੌਥੀ ਵਾਰੀ ਨਹੀਂ ਹੋਣਗੇ ਤਾਂ ਫਿਰ ਅਸੀਂ ਕਾਰਵਾਈਆਂ ਕਰਨੀਆਂ ਸ਼ੁਰੂ ਕਰ ਦੇਣਗੇ। ਮਤਲਬ ਜੇ ਕਿਸੇ ਦੁਕਾਨਦਾਰ ਦੇ ਕਰਕੇ ਬਾਹਰ ਦੁਕਾਨ ਰੇਹੜੀ ਲਾਈ ਹੋਈ, ਉਸ ਤੋਂ ਬਾਹਰ ਰੋਡ ਬਲੋਕ ਕੀਤਾ, ਕਾਰਵਾਈ ਜੇ ਕੋਈ ਐਵੇਂ ਦੀ ਕੋਈ ਇੰਸੀਡੈਂਸ ਹੁੰਦਾ ਤੇ ਉੱਤੇ ਜਿਹੜੀ ਆ ਉਸ ਦੁਕਾਨਦਾਰ 'ਤੇ, ਚਾਹੇ ਉਹ ਹਸਪੀਟਲ ਹੋਊਗਾ, ਉਹ ਕਾਰਵਾਈ ਜ਼ਰੂਰ ਕੀਤੀ ਜਾਊਗੀ। ਮੇਰੀ ਇਹ ਵਧੀਆ ਤੁਸੀਂ ਸਵਾਲ ਪੁੱਛਿਆ, ਇਹਦੇ ਨਾਲ ਮੈਨੂੰ ਇੱਕ ਹੋਰ ਜਿੰਨੇ ਵੀ ਇਹਨਾਂ ਦੇ ਮੇਰੀ ਰਿਕੁਐਸਟ ਇਹੋ ਹੀ ਆ, ਮਾਲ ਹੋ ਗਈ ਜਾਂ ਦੂਜੇ ਹਸਪੀਟਲ ਹੋ ਗਏ, ਇਹਨਾਂ ਨੇ ਪ੍ਰੋਪਰ ਆਪਣਾ ਗਾਰਡ, ਪ੍ਰਾਈਵੇਟ ਗਾਰਡ ਲਾਉਣਾ ਚਾਹੀਦਾ ਤਾਂ ਜੋ ਜਿਹੜੀ ਉਹ ਟ੍ਰੈਫਿਕ ਨੂੰ ਸਹੀ ਤਰ੍ਹਾਂ ਲਾ ਗੱਡੀਆਂ ਜਿੰਨੀਆਂ ਵੀ ਆਉਂਦੀਆਂ ਉਹ ਲਾ ਸਕੇ ਅਤੇ ਟ੍ਰੈਫਿਕ ਜਿਹੜੀ ਸਮੂਥਲੀ ਨਿਕਲ ਸਕੇ।
ਮੈਡਮ, ਇੱਕ ਗੱਲ ਹੋਰ, ਅ, ਜਿਹੜੇ ਨੌਜਵਾਨ ਓਲਡ ਏਜ ਦੇ ਬੱਚੇ ਆ, ਉਹ ਵੀ ਵਾਹਨ ਜਿਹੜੇ ਲੈ ਕੇ ਅ, ਤੁਰੇ ਫਿਰਦੇ ਹੁੰਦੇ ਸੜਕਾਂ ਤੇ, ਉਹਦੇ ਬਾਰੇ ਕੀ?
ਦੇਖੋ, ਇਹ ਜਿਹੜੇ ਅੰਡਰ ਏਜ ਦੀ ਗੱਲ ਕਰਦੇ ਤੁਸੀਂ, ਅੰਡਰ ਏਜ ਛੋਟੇ ਬੱਚੇ ਜਿਹੜੇ ਆ ਸੋਲਾਂ ਸਾਲ ਤੋਂ ਘੱਟ, ਸੋਲਾਂ ਸਤਾਰਾਂ ਸਾਲ ਤੋਂ ਘੱਟ ਜਿਹੜੇ ਬੱਚੇ ਆ, ਉਹ ਵਹੀਕਲ ਲੈ ਕੇ ਤੁਰੇ ਫਿਰਦੇ ਆ। ਉਹ ਉਹਦੇ ਵਿੱਚ ਇੱਕ ਚੀਜ਼ ਹੁੰਦੀ ਹੈ ਕਿ ਬਹੁਤ ਜ਼ਿਆਦਾ ਉਹ ਰੈਸ਼ ਡਰਾਈਵਿੰਗ ਕਰਦੇ ਆ। ਐਕਟਿਵਾ ਲੈਂਦੇ ਆ ਜਾਂ ਬੁਲਟ ਹੁੰਦਾ ਵਾ, ਐਕਟਿਵਾ ਦੀ ਪਿਕਅਪ ਬਹੁਤ ਜ਼ਿਆਦਾ ਵਾ। ਜਦੋਂ ਇਹਨੂੰ ਆਪਾਂ ਸਟਾਰਟ ਕਰਦੇ ਹਾਂ, ਬਰੇ ਜਦੋਂ ਆਪਾਂ ਰੇਸ ਦਿੰਦੇ ਹਾਂ ਤਾਂ ਇਮੀਡੀਏਟਲੀ ਹੱਥਾਂ 'ਚੋਂ ਨਿਕਲ ਜਾਂਦਾ ਵਾ। ਉਹ ਬਹੁਤ ਸਾਰੇ ਇੰਸੀਡੈਂਟਸ ਹੁੰਦੇ ਆ, ਇਹ ਮਾਂ ਬਾਪ ਨੂੰ ਸਮਝਾਉਣਾ ਚਾਹੀਦਾ ਵਾ। ਜਿਹੜੇ ਅੰਡਰ ਏਜ ਬੱਚੇ ਆ, ਜਿਹੜੇ ਛੋਟੇ ਬੱਚੇ ਆ, ਇਹ ਜੇ ਜੇ ਐਵੇਂ ਦੇ ਕੰਮ ਕਰਨਗੇ ਤਾਂ ਉਹ ਇਹਨਾਂ ਨੂੰ ਪਤਾ ਵੀ ਹੈਗਾ ਕਿ ਮਾਂ ਬਾਪ 'ਤੇ ਕਾਰਵਾਈਆਂ ਹੋਣਗੀਆਂ। ਆਲਰੇਡੀ ਸਾਡੀ ਐਜੂਕੇਸ਼ਨ ਸੈੱਲ ਜਿਹੜਾ ਸਾਰੇ ਸਕੂਲਾਂ ਦੇ ਵਿੱਚ ਦਿਨ ਦੇ ਵਿੱਚ ਪੰਜ ਤੋਂ ਛੇ ਸੱਤ ਸਕੂਲ ਉਹ ਜ਼ਰੂਰ ਜਾਂਦੇ ਆ ਔਰ ਅਵੇਅਰ ਕਰਦੇ ਆ ਕਿ ਜਿਹੜੇ ਛੋਟੇ ਬੱਚੇ ਆ ਉਹ ਬਾਈਕ ਵਗੈਰਾ ਨਾ ਲੈ ਕੇ ਆਉਣ। ਉਹ ਜਿਹੜੇ ਛੋਟੇ ਸੱਠ ਸੀ ਸੀ ਕੇ ਸੱਤਰ ਸੀ ਸੀ ਦਾ ਉਹ ਜਿਹੜਾ ਬੈਟਰੀ ਵਾਲੀ ਜਿਹੜੀਆਂ ਆਈਆਂ ਹੋਈਆਂ ਬਾਈਕਸ, ਉਹ ਚਲਾ ਸਕਦੇ ਆ। ਅਤੇ ਉਹ ਮੇਰੀ ਬੇਨਤੀ ਇਹਨਾਂ ਨੂੰ ਕਿ ਐਵੇਂ ਦਾ ਕੰਮ ਨਾ ਕਰਨ ਜਿਹਦੇ ਨਾਲ ਜਿਹਦੇ ਨਾਲ ਬੱਚਿਆਂ ਨੂੰ, ਤੁਹਾਡਿਆਂ ਨੂੰ ਜਾਂ ਕਿਸੇ ਹੋਰ ਕਿਸੇ ਪਰਸਨ ਨੂੰ ਵੀ ਕੋਈ ਪ੍ਰੋਬਲਮ ਆ ਸਕੇ।
ਮੈਡਮ, ਕਾਫੀ ਦੇਰ ਤੋਂ ਪਹਿਲਾਂ ਵੀ ਬਿਆਨ ਦਿੱਤਾ ਗਿਆ ਕਿ ਓਲਡ ਜਿਹੜੇ ਏਜ ਦੇ ਬੱਚੇ ਆ, ਵਾਹਨ ਲੈ ਕੇ ਜਦੋਂ ਸੜਕਾਂ ਤੇ ਉਤਰਦੇ ਆ ਤੇ ਉਹਨਾਂ ਦੇ ਮਾਪਿਆਂ ਤੇ ਜਿਹੜੀ ਕਾਰਵਾਈ ਕੀਤੀ, ਹੁਣ ਤੱਕ ਕੋਈ ਕਾਰਵਾਈ ਕੀਤੀ ਗਈ ਉਹਨਾਂ ਤੋਂ?
ਨਹੀਂ, ਐਕਚੁਅਲੀ ਜਦੋਂ ਪਹਿਲਾਂ ਲਾਸਟ ਟਾਈਮ ਸੀਗੀਆਂ ਉਦੋਂ ਕੀਤੀਆਂ ਸੀਗੀਆਂ ਕਾਰਵਾਈ, ਕੁਛ ਪੇਰੈਂਟਸ 'ਤੇ ਕੀਤੀਆਂ ਸੀਗੀਆਂ ਅਸੀਂ ਕਾਰਵਾਈ। ਜਦੋਂ ਮੈਂ ਜਲੰਧਰ ਵੀ ਰਹੀ ਸੀਗੀ ਉੱਥੇ ਵੀ ਹੋਈਆਂ ਸੀਗੀਆਂ, ਇੱਥੇ ਵੀ ਅਸੀਂ ਕੀਤੀਆਂ ਸੀਗੀਆਂ। ਹੁਣ ਤਾਂ ਅਸੀਂ ਅਜੇ ਐਕਚੁਅਲੀ ਗੱਲ ਹੀ ਕਰ ਰਹੇ ਹਾਂ। ਤਕਰੀਬਨ ਜਿੰਨੇ ਵੀ ਜੇ ਕੁਛ ਹੁੰਦਾ ਤਾਂ ਅਸੀਂ ਕਾਰਵਾਈ ਜ਼ਰੂਰ ਕਰਾਂਗੇ। ਅਜੇ ਤੱਕ ਅਜੇ ਤੱਕ ਮੈਂ ਐਵੇਂ ਵੇਖਿਆ ਨਹੀਂ ਆ ਕਿ ਜੇ ਕੋਈ ਬੱਚਾ ਹੋਵੇ, ਛੋਟਾ ਬੱਚਾ ਅਤੇ ਉਹ ਚਲਾਉਂਦਾ ਹੋਵੇ। ਜੇ ਹੋਊਗਾ ਤਾਂ ਕਾਰਵਾਈ ਜ਼ਰੂਰ ਹੋਊ।
ਹੁਣ ਮੈਡਮ, ਇੱਕ ਸਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਮੈਸੇਜ ਦਿਓ, ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਆ ਵਾਹਨ ਲੱਗੇ ਪਾਰਕਿੰਗਾਂ ਬਾਹਰ ਬਣਾਈਆਂ ਮੋਲਾਂ ਦੇ?
ਵੇਖੋ, ਜਿਸ ਤਰ੍ਹਾਂ ਜਿੱਦਾਂ ਆਪਾਂ ਹੁਣ ਇੱਥੇ ਆਏ, ਇੱਥੇ ਬਲਿੰਕਿਟ ਵਾਲੇ ਹੈਗੇ ਆ ਜਿਹੜੇ ਸਮਾਨ ਜਿਹੜੇ ਆ ਇੱਕ ਜਗ੍ਹਾ ਤੋਂ ਹੋਟਲਾਂ ਤੋਂ ਘਰਾਂ ਦੇ ਵਿੱਚ ਪਹੁੰਚਾਉਂਦੇ ਆ, ਜਿਹੜੀ ਫਾਸਟ ਲੋਕਾਂ ਨੂੰ ਜਿਹੜੀ ਹੁੰਦੀ ਆ ਘਰ ਬਹਿ ਕੇ ਜਿਹੜੀ ਜਿਹੜੀ ਕੀ ਕਹਿੰਦੇ ਹੁੰਦੇ ਆ, ਉਹ ਹੈਲਪ ਇੱਕ ਮਿਲਦੀ ਆ ਕਿ ਘਰੇ ਬਹਿ ਕੇ ਤੁਸੀਂ ਔਡਰ ਕਰਦੇ ਆ ਅਤੇ ਉਹ ਤੁਹਾਡੇ ਘਰ ਆਣ ਕੇ ਪਹੁੰਚਾਉਂਦੇ ਆ। ਇਸ ਤਰ੍ਹਾਂ ਜਿੰਨੇ ਵੀ ਮਾਲ ਹੋ ਗਏ, ਹੋਸਪਿਟਲ ਹੋ ਗਏ, ਇਹ ਸਾਰਿਆਂ ਨੂੰ ਮੇਰੀ ਬੇਨਤੀ ਹੈਗੀ ਕਿ ਜਿੱਥੇ ਵੀ ਤੁਸੀਂ ਆਪਣਾ ਬਾਈਕ ਲਾਉਣਾ, ਤੁਹਾਨੂੰ ਪਤਾ ਹੋਵੇ ਕਿ ਇਹ ਪਾਰਕਿੰਗ ਹੈ, ਤੁਹਾਡੇ ਕਰਕੇ ਕੋਈ ਹੋ ਸਕਦਾ ਕੋਈ ਐਵੇਂ ਦਾ ਸੀਰੀਅਸ ਪੇਸ਼ੈਂਟ ਹੀ ਆਉਣ ਡਿਆ ਹੋਵੇ, ਜਿਹਦੇ ਨਾਲ ਜਿਹੜੀ ਰੋਡ ਬਲੋਕ ਹੋਵੇ ਅਤੇ ਉਹਦੇ ਨਾਲ ਸਾਨੂੰ ਜਿਹੜੀ ਹੋਰ ਕੋਈ ਪ੍ਰੋਬਲਮ ਹੋ ਸਕੇ। ਅਤੇ ਕੋਸ਼ਿਸ਼ ਇਹੋ ਹੀ ਕਰਨੀ ਚਾਹੀਦੀ ਹੈ ਕਿ ਸਹੀ ਜਗ੍ਹਾ ਵੇਖ ਕੇ ਉੱਥੇ ਹੀ ਪਾਰਕ ਕੀਤਾ ਜਾਵੇ, ਨਾ ਕਿ ਰੋਡ ਦੇ ਉੱਤੇ। ਜੇ ਕਰਨਗੇ ਤਾਂ ਅਸੀਂ ਮੈਂ ਸਾਡੇ ਕੋਲ ਹੁਣ ਈ ਚਲਾਨ ਮਸ਼ੀਨ ਆ, ਉਹ 'ਤੇ ਹੀ ਫੋਟੋ ਖਿੱਚਦੇ ਹਾਂ, ਚਲਾਨ ਮਿੰਟ ਦੇ ਵਿੱਚ ਤੁਹਾਡੇ ਇੱਕ ਦੋ ਮਿੰਟ ਦੇ ਵਿੱਚ ਵਿੱਚ ਤੁਹਾਡੇ ਕੋਲੇ ਪਹੁੰਚ ਜਾਂਦਾ। ਉਹਦੇ ਵਿੱਚ ਜ਼ਰੂਰਤ ਨਹੀਂ ਹੈਗਾ ਕਿ ਡਰਾਈਵਰ ਹੈਗਾ, ਓਨਰ ਹੈਗਾ ਕਿ ਨਹੀਂ ਹੈਗਾ ਆਲਰੇਡੀ। ਅਤੇ ਇਸ ਕਰਕੇ ਜ਼ਰੂਰੀ ਆ, ਇਹ ਅੱਗੇ ਸੋਚਦੇ ਸੀਗੇ ਕਿ ਜੇ ਤੁਸੀਂ ਰੈੱਡ ਲਾਈਟ ਵੀ ਜੰਪ ਕਰਦੇ ਆ ਤਾਂ ਉਹ ਉਹਦੇ ਵਿੱਚ ਹੀ ਫੋਟੋ ਖਿੱਚ ਕੇ ਤੁਹਾਡੇ 'ਤੇ ਅਸੀਂ ਚਲਾਨ ਉਹ ਕਰ ਸਕਦੇ। ਅਤੇ ਮੇਰੀ ਬੇਨਤੀ ਆ, ਅਵੇਅਰ ਹੋ, ਹਮੇਸ਼ਾ ਪਾਰਕ ਵਾਲੀ ਜਗ੍ਹਾ 'ਤੇ ਹੀ ਗੱਡੀ ਪਾਰਕ ਕਰੋ, ਰੋਡ ਸਾਈਡ 'ਤੇ ਗੱਡੀ ਨਾ ਪਾਰਕ ਕਰੋ। ਦੁਕਾਨਦਾਰ ਆਪਣਾ ਸਮਾਨ ਦੁਕਾਨਾਂ ਦੇ ਅੰਦਰ ਹੋਵੇ, ਦੁਕਾਨ ਦੇ ਬਾਹਰ ਕੋਈ ਰੇਹੜੀ ਨਹੀਂ ਲਵਾਉਣੀ, ਜਿਹੜੀ ਰੇਹੜੀ ਲਵਾਊਗਾ ਉਹ 'ਤੇ ਕਾਰਵਾਈ ਕਰਾਂਗੇ।
ਹੁਣ ਮੈਡਮ ਬਲਿੰਕਿਟ ਤੇ ਪਹੁੰਚੇ ਤੁਸੀਂ, ਬਲਿੰਕਿਟ ਨੂੰ ਕੀ ਕਾਰਵਾਈ ਕੀਤੀ ਗਈ?
ਦੇਖੋ, ਉਹਨਾਂ ਨੂੰ ਇਹ ਗੱਲ ਕਹੀ ਕਿ ਨੀਚੇ ਰੋਡ ਦੇ ਉੱਤੇ ਜਾਂ ਘਰਾਂ ਵਾਲੇ ਘਰਾਂ ਵਾਲੇ ਇਹ ਕੰਪਲੇਨ ਕਰਦੇ ਸੀਗੇ ਕਿ ਸਾਡੇ ਘਰਾਂ ਦੇ ਅੱਗੇ ਬਾਹਰ ਲਾ ਕੇ ਮੋਟਰਸਾਈਕਲ ਵਗੈਰਾ ਲਾ ਕੇ ਚੱਲ ਜਾਂਦੇ, ਜਿਹਦੇ ਨਾਲ ਸਾਨੂੰ ਪ੍ਰੋਬਲਮ ਹੋ ਜਾਂਦੀ ਹੈ। ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਪਾਰਕਿੰਗ ਵੀ ਆਲਰੇਡੀ ਲਈ ਹੋਈ ਆ ਔਰ ਸਾਡੀ ਕੋਸ਼ਿਸ਼ ਇਹੋ ਹੀ ਆ ਕਿ ਜਿਹੜਾ ਥੱਲੇ ਫੁੱਟਪਾਥ ਆ ਉਹਨੂੰ ਕ- ਖਾਲੀ ਰੱਖੋ, ਅੱਗੇ ਉਹਦੀ ਦੁਕਾਨ ਦੇ ਲਾ ਦੇਣ ਜਾਂ ਕੋਈ ਹੋਰ ਪਾਰਕਿੰਗ ਲਾਈ ਜਿੱਥੇ ਉਹ ਲਾ ਸਕਣ, ਤਾਂ ਜੋ ਜਿਹੜੀ ਆ ਲੋਕਾਂ ਨੂੰ ਪ੍ਰੋਬਲਮ ਨਾ ਆਵੇ।
ਠੀਕ ਹੈ, ਧੰਨਵਾਦ। ਇਹ ਸਨ ਮੈਡਮ ਅਮਨਦੀਪ ਕੌਰ ਜੀ, ਜਿਨ੍ਹਾਂ ਨੇ ਅੱਜ ਸੜਕਾਂ ਤੇ ਉਤਰੇ ਨੇ। ਉਹਨਾਂ ਨੇ ਸ- ਚੇਤਾਵਨੀ ਦਿੱਤੀ ਹੈ ਦੁਕਾਨਦਾਰਾਂ ਨੂੰ, ਅ, ਮੋਲ ਵਾਲਿਆਂ ਨੂੰ ਕਿ ਆਪਣੇ ਜਿਹੜੀ ਗ- ਵਾਹਨ ਆ ਉਹਨਾਂ ਨੂੰ ਪਾਰਕਿੰਗ ਬਣਾ ਕੇ ਉੱਥੇ ਜਿਹੜਾ ਲਗਾਇਆ ਜਾਵੇ। ਅੰਮ੍ਰਿਤਸਰ ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਵਿਨੋਦ ਕੁਮਾਰ, lokraaj tv.